ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਦੇਵ ਗੰਧਾਰੀ ਰਾਗ ਦੇ ਅੰਦਰ ਬਚਨ ਹਨ, ਰਾਜ ਨਾ ਚਾਹੂੰ ਮੁਕਤ ਨਾ ਚਾਹੂੰ ਮਨ ਪ੍ਰੀਤ ਚਰਨ ਕਮਲਾਰੇ। ਹੇ ਪ੍ਰਭੂ, ਮੈਂ ਰਾਜ ਭਾਗ ਨਹੀਂ ਮੰਗਦਾ, ਮੈਂ ਮੁਕਤੀ ਵੀ ਨਹੀਂ ਮੰਗਦਾ, ਮੈਂ ਕੇਵਲ ਤੇ ਕੇਵਲ ਤੇਰੇ ਚਰਨਾਂ ਦਾ ਪਿਆਰ ਲੋਚਦਾ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਭਗਤ ਕਬੀਰ ਜੀ ਦੇ ਬਚਨ ਹਨ, ਕਬੀਰ ਸੁਰਗ ਨਰਕ ਤੇ ਮੈਂ ਰਹਿਓ ਸਤਿਗੁਰ ਕੇ ਪ੍ਰਸਾਦ, ਚਰਨ ਕਮਲ ਕੀ ਮੌਜ ਮੈਂ ਰਹੋ ਅੰਤ ਅਰ ਆਦ। ਕਬੀਰ ਜੀ ਫਰਮਾਨ ਕਰਦੇ ਹਨ, ਨਾ ਤਾਂ ਮੈਂ ਸਵਰਗਾਂ ਦੀ ਲਾਲਸਾ ਰੱਖਦਾ ਹਾਂ, ਨਾ ਹੀ ਮੈਂ ਨਰਕਾਂ ਤੋਂ ਡਰਦਾ ਹਾਂ। ਮੇਰੇ ਗੁਰੂ ਦੀ ਮੇਰੇ 'ਤੇ ਕਿਰਪਾ ਹੈ। ਮੈਂ ਗੁਰੂ ਦੀ ਕਿਰਪਾ ਦੇ ਨਾਲ ਪ੍ਰਭੂ ਦੇ ਸੋਹਣੇ ਚਰਨਾਂ ਕਮਲਾਂ ਦੀ ਯਾਦ ਵਿੱਚ ਹੁਲਾਰੇ ਲੈਂਦਾ ਰਹਿੰਦਾ ਹਾਂ, ਆਨੰਦ ਮਾਣਦਾ ਰਹਿੰਦਾ ਹਾਂ। ਸਿੱਖ ਇਤਿਹਾਸ ਅੰਦਰ ਜ਼ਿਕਰ ਆਉਂਦਾ ਹੈ, ਹੁਸ਼ਿਆਰਪੁਰ ਜ਼ਿਲ੍ਹੇ ਦਾ ਨਗਰ ਗੜ੍ਹ ਸ਼ੰਕਰ, ਇੱਥੋਂ ਦਾ ਰਹਿਣ ਵਾਲਾ ਇੱਕ ਗੁਰੂ ਦਾ ਸਿੱਖ, ਬੜਾ ਮਿੱਠ ਬੋਲੜਾ ਅਤੇ ਗੁਰਸਿੱਖੀ ਨੂੰ ਪਰਨਾਇਆ ਹੋਇਆ, ਜਿਸ ਨੇ ਗੁਰੂ ਅਰਜਨ ਦੇਵ ਜੀ ਤੋਂ ਚਰਨ ਪਹੁਲ ਪ੍ਰਾਪਤ ਕਰਕੇ ਗੁਰਸਿੱਖੀ ਧਾਰਨ ਕੀਤੀ ਤੇ ਉੱਚੀ ਆਤਮਿਕ ਅਵਸਥਾ ਦਾ ਮਾਲਕ ਬਣਿਆ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇਸ ਨੂੰ ਇਸ ਇਲਾਕੇ ਦਾ ਪ੍ਰਚਾਰਕ ਥਾਪ ਦਿੱਤਾ। Bhai tilka ji ਦੇ ਸਿੱਖੀ ਦੇ ਪ੍ਰਚਾਰ ਦੀ ਬਰਕਤ ਦੇ ਨਾਲ ਇਸ ਇਲਾਕੇ ਵਿੱਚ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਸਨ, ਗੁਰਮਤਿ ਉਪਦੇਸ਼ ਸਰਵਣ ਕਰਨ ਵਾਸਤੇ ਸੰਗਤੀ ਰੂਪ ਵਿੱਚ ਜੁੜਦੀਆਂ ਸਨ ਤੇ Bhai tilka ji ਦਾ ਇਸ ਇਲਾਕੇ ਵਿੱਚ ਬੜਾ ਆਦਰ ਮਾਣ ਤੇ ਸਤਿਕਾਰ ਹੋ ਰਿਹਾ ਸੀ। ਇਸੇ ਹੀ ਇਲਾਕੇ ਵਿੱਚ ਇੱਕ ਵਡੇਰੀ ਉਮਰ ਦੇ ਜੋਗੀ ਦਾ ਡੇਰਾ ਸੀ ਤੇ ਉਹ ਹਮੇਸ਼ਾ ਹੀ ਸੜਦਾ ਕੁੱਟਦਾ ਰਹਿੰਦਾ ਸੀ ਕਿ Bhai tilka ji ਦੇ ਪਾਸ ਸੰਗਤਾਂ ਜੁੜਦੀਆਂ ਹਨ ਔਰ ਇਹਨਾਂ ਦਾ ਆਦਰ ਮਾਣ ਸਤਿਕਾਰ ਕਰਦੀਆਂ ਹਨ। ਇੱਕ ਦਿਨ ਜੋਗੀ ਨੂੰ ਵਿਉਂਤ ਸੁੱਝੀ ਤੇ ਉਸਨੇ ਚਲੀਹਾ ਕੱਟਿਆ ਤੇ ਚਲੀਹਾ ਕੱਟਣ ਤੋਂ ਬਾਅਦ ਉਸਨੇ ਆਪਣੇ ਚੇਲਿਆਂ ਏਜੰਟਾਂ ਦੇ ਰਾਹੀਂ ਇਹ ਪ੍ਰਚਾਰ ਕਰਵਾਉਣਾ ਸ਼ੁਰੂ ਕਰ ਦਿੱਤਾ ਕਿ ਰਾਤੀਂ ਜੋਗੀ ਨੂੰ ਸ਼ਿਵ ਜੀ ਦੇ ਦਰਸ਼ਨ ਹੋਏ ਤੇ ਸ਼ਿਵ ਜੀ ਨੇ ਉਹਨਾਂ ਨੂੰ ਵਰਦਾਨ ਦਿੱਤਾ ਹੈ ਕਿ ਜਿਹੜਾ ਵੀ ਜੋਗੀ ਦੇ ਦਰਸ਼ਨ ਕਰੇਗਾ, ਉਸ ਨੂੰ ਇੱਕ ਸਾਲ ਵਾਸਤੇ ਸਵਰਗ ਮਿਲੇਗਾ। ਜਦੋਂ ਚੋ ਜੋਗੀ ਦੇ ਚੇਲਿਆਂ ਨੇ ਇਲਾਕੇ ਵਿੱਚ ਇਹ ਪ੍ਰਚਾਰ ਕੀਤਾ, ਕਈ ਭੋਲੇ ਭਾਲੇ ਲੋਕ ਸਵਰਗ ਦੀ ਲਾਲਸਾ ਰੱਖਣ ਵਾਲੇ ਜੋਗੀ ਦੇ ਦਰਸ਼ਨਾਂ ਨੂੰ ਉਮੜ ਪਏ ਤੇ ਜੋਗੀ ਨੂੰ ਭੇਟਾ ਆਦਿਕ ਵੀ ਕਾਫੀ ਇਕੱਠੀ ਹੋ ਗਈ। ਹੁਣ ਜੋਗੀ ਨੇ ਪੁੱਛਿਆ ਕਿ ਕੌਣ-ਕੌਣ ਲੋਕ ਹਨ ਜਿਹੜੇ ਨਹੀਂ ਆਏ? ਚੇਲਿਆਂ ਨੇ ਦੱਸਿਆ ਕਿ Bhai tilka ਨਾਮ ਦਾ ਇੱਕ ਸਿੱਖ ਹੈ ਤੇ ਉਸ ਦੀ ਜਿੰਨੇ ਵੀ ਲੋਕ ਸੰਗਤ ਕਰਦੇ ਹਨ, ਉਹ ਨਹੀਂ ਆ ਰਹੇ।
ਜੋਗੀ ਨੇ ਭਾਈ ਤਿਲਕਾ ਜੀ ਦੇ ਵਿਕਾਰ ਨੂੰ ਸੱਟ ਮਾਰਨ ਵਾਸਤੇ ਆਪਣੇ ਚੇਲੇ ਭਾਈ ਤਿਲਕਾ ਜੀ ਦੇ ਕੋਲ ਭੇਜ ਦਿੱਤੇ ਤੇ ਜਾ ਕੇ ਕਿਹਾ ਕਿ ਜੋਗੀ ਨੇ ਭੇਜਿਆ ਹੈ ਤੇ ਤੁਹਾਨੂੰ ਆਫਰ ਹੈ ਕਿ ਤੁਸੀਂ ਵੀ ਆ ਕੇ ਜੋਗੀ ਦੇ ਦਰਸ਼ਨ ਕਰ ਲਵੋ ਤੇ ਸਵਰਗ ਮਾਣੋ। ਜਦੋਂ ਜੋਗੀ ਦੇ ਏਜੰਟਾਂ ਨੇ ਜਾ ਕੇ ਭਾਈ ਤਿਲਕਾ ਜੀ ਨੂੰ ਪ੍ਰੇਰਿਆ ਤੇ ਭਾਈ ਤਿਲਕਾ ਜੀ ਨੇ ਸਾਫ਼ ਇਨਕਾਰ ਕਰ ਦਿੱਤਾ ਕਿ ਮੈਨੂੰ ਜੋਗੀ ਦੇ ਦਰਸ਼ਨਾਂ ਦੀ ਲੋੜ ਨਹੀਂ, ਮੈਨੂੰ ਸਵਰਗ ਦੀ ਲੋੜ ਨਹੀਂ। ਜਦੋਂ ਚੇਲਿਆਂ ਨੇ ਆ ਕੇ ਜੋਗੀ ਨੂੰ ਦੱਸਿਆ ਕਿ ਭਾਈ ਤਿਲਕਾ ਜੀ ਨੇ ਤਾਂ ਇਨਕਾਰ ਕਰ ਦਿੱਤਾ ਹੈ, ਜੋਗੀ ਨੇ ਫਿਰ ਦੁਬਾਰਾ ਆਪਣੇ ਚੇਲਿਆਂ ਨੂੰ ਭੇਜਿਆ ਕਿ ਜਾਓ, ਉਸ ਨੂੰ ਕਹੋ ਕਿ ਭਾਈ ਤੈਨੂੰ ਦੋ ਸਾਲ ਵਾਸਤੇ ਸਵਰਗ ਮਿਲੇਗਾ, ਤੂੰ ਆ ਕੇ ਜੋਗੀ ਦੇ ਦਰਸ਼ਨ ਕਰ ਲੈ। ਪਰ ਭਾਈ ਤਿਲਕਾ ਜੀ ਨੇ ਫਿਰ ਇਨਕਾਰ ਕਰ ਦਿੱਤਾ। ਤੀਸਰੀ ਵਾਰ ਜੋਗੀ ਆਪ ਆਪਣੇ ਚੇਲਿਆਂ ਨੂੰ ਤੇ ਜਿਹੜੇ ਲੋਕ ਉਸ ਦੇ ਨਵੇਂ-ਨਵੇਂ ਸ਼ਰਧਾਲੂ ਬਣੇ ਸਨ, ਉਹਨਾਂ ਨੂੰ ਨਾਲ ਲੈ ਕੇ ਭਾਈ ਤਿਲਕਾ ਜੀ ਦੇ ਘਰ ਨੂੰ ਚੱਲ ਪਿਆ। ਉੱਧਰ ਭਾਈ ਤਿਲਕਾ ਜੀ ਨੇ ਜਦੋਂ ਜੋਗੀ ਤੇ ਉਸ ਦੇ ਸਾਥੀਆਂ ਨੂੰ ਆਉਂਦੇ ਦੇਖਿਆ ਤੇ ਭਾਈ ਤਿਲਕਾ ਜੀ ਨੇ ਆਪਣਾ ਦਰਵਾਜ਼ਾ ਬੰਦ ਕਰ ਲਿਆ। ਹੁਣ ਜੋਗੀ ਨੇ ਉਸ ਦਾ ਦਰਵਾਜ਼ਾ ਖੜਕਾਉਣਾ ਸ਼ੁਰੂ ਕਰ ਦਿੱਤਾ ਕਿ ਭਾਈ ਦਰਵਾਜ਼ਾ ਖੋਲ੍ਹ, ਦਰਵਾਜ਼ਾ ਖੋਲ੍ਹ, ਤੂੰ ਵੀ ਸਵਰਗ ਦਾ ਸੁੱਖ ਤੇ ਆਨੰਦ ਮਾਣ ਲੈ ਮੇਰੇ ਦਰਸ਼ਨ ਕਰਕੇ। ਭਾਈ ਤਿਲਕਾ ਜੀ ਨੇ ਆਵਾਜ਼ ਦਿੱਤੀ, ਪਖੰਡੀਆ, ਮੈਨੂੰ ਤੇਰੇ ਦਰਸ਼ਨਾਂ ਦੀ ਜ਼ਰੂਰਤ ਨਹੀਂ। ਤੂੰ ਪਖੰਡੀ ਹੈ, ਤੂੰ ਲੋਕਾਂ ਨੂੰ ਠੱਗ ਰਿਹਾ ਹੈ, ਤੂੰ ਭੋਲੇ ਭਾਲੇ ਲੋਕਾਂ ਨੂੰ ਠੱਗ ਕੇ ਕੁਰਾਹੇ ਪਾ ਰਿਹਾ ਹੈ। ਜੋਗੀ ਕਹਿਣ ਲੱਗਾ ਕਿ ਭਾਈ ਸਾਰੇ ਲੋਕ ਸਵਰਗ ਦੀ ਲਾਲਸਾ ਰੱਖਦੇ ਹਨ, ਤੈਨੂੰ ਸਵਰਗ ਦੀ ਜ਼ਰੂਰਤ ਨਹੀਂ ਹੈ। ਭਾਈ ਤਿਲਕਾ ਜੀ ਕਹਿਣ ਲੱਗੇ, ਪਖੰਡੀਆ, ਮੇਰਾ ਗੁਰੂ ਪੂਰਾ ਹੈ, ਮੇਰੇ ਗੁਰੂ ਦੇ ਚਰਨ ਹੀ ਮੇਰੇ ਵਾਸਤੇ ਸਵਰਗ ਹਨ, ਮੇਰੇ ਗੁਰੂ ਦੀ ਸਿੱਖਿਆ ਹੀ ਮੇਰੇ ਵਾਸਤੇ ਸਵਰਗ ਹੈ, ਮੇਰੇ ਗੁਰੂ ਨੇ ਸਵਰਗ ਔਰ ਅਸ ਨਰਕ ਦੀ ਅਸਲੀਅਤ ਦਾ ਮੈਨੂੰ ਗਿਆਨ ਕਰਵਾ ਦਿੱਤਾ ਹੈ। ਜੋਗੀ ਕਹਿਣ ਲੱਗਾ, ਬੂਹਾ ਤਾਂ ਖੋਲ੍ਹ, ਮੈਨੂੰ ਵੀ ਦੱਸ ਇਹੋ ਜਿਹਾ ਕਿਹੜਾ ਗੁਰੂ ਹੈ ਜਿਸ ਨੇ ਤੇਰੇ ਅੰਦਰੋਂ ਇਹ ਭੁਲੇਖਾ ਹੀ ਦੂਰ ਕਰ ਦਿੱਤਾ ਹੈ, ਸਵਰਗ ਦੀ ਲਾਲਸਾ ਹੀ ਮੁਕਾ ਦਿੱਤੀ ਹੈ, ਮੈਨੂੰ ਵੀ ਐਸੇ ਗੁਰੂ ਦੇ ਦਰਸ਼ਨ ਕਰਵਾ। ਭਾਈ ਤਿਲਕਾ ਜੀ ਕਹਿਣ ਲੱਗੇ ਕਿ ਮੇਰੇ ਗੁਰੂ ਦਾ ਹੁਕਮ ਹੈ, ਤਹਾਂ ਬੈਕੁੰਠ ਜਹ ਕੀਰਤਨ ਤੇਰਾ, ਜਿੱਥੇ ਪਰਮਾਤਮਾ ਦੀ ਕੀਰਤੀ ਹੈ ਉਹ ਅਸਥਾਨ ਸਵਰਗ ਹੈ। ਮੇਰੇ ਗੁਰੂ ਦਾ ਬਚਨ ਹੈ, ਪਿਸਤ ਨਜੀਕ ਰਾਖ ਰਹਿਮਾਨਾ, ਹੇ ਰਹਿਮਾਨ ਮੈਨੂੰ ਆਪਣੀ ਨੇੜਤਾ ਬਖਸ਼, ਤੇਰੀ ਨੇੜਤਾ ਹੀ ਮੇਰਾ ਸਵਰਗ ਹੈ। ਭਾਈ ਤਿਲਕਾ ਜੀ ਦੇ ਜੀ ਦੇ ਚਰਨਾਂ 'ਤੇ ਜੋਗੀ ਢਹਿ ਪਿਆ ਤੇ ਕਹਿਣ ਲੱਗਾ, ਮੈਨੂੰ ਵੀ ਇਹੋ ਜਿਹੇ ਗੁਰੂ ਦੇ ਦਰਸ਼ਨ ਕਰਵਾ। ਸੋ ਭਾਈ ਤਿਲਕਾ ਜੀ ਦੇ ਨਾਲ ਜੋਗੀ ਆਪਣੇ ਸਾਥੀਆਂ ਤੇ ਹੋਰ ਲੋਕਾਂ ਦੇ ਨਾਲ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਸ਼ਰਨ ਦੇ ਵਿੱਚ ਪਹੁੰਚਦਾ ਹੈ। ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਆ ਕੇ ਨਮਸਕਾਰ ਕੀਤੀ ਤੇ ਉਸ ਦੇ ਮਨ ਦੇ ਅੰਦਰ ਸ਼ੰਕਾ ਪੈਦਾ ਹੋਇਆ ਕਿ ਸਤਿਗੁਰੂ ਜੀ ਭਰ ਜਵਾਨੀ ਦੀ ਉਮਰ ਹੈ, ਸ਼ਾਹੀ ਠਾਠ ਬਾਠ ਹੈ, ਫੌਜਾਂ ਰੱਖੀਆਂ ਹੋਈਆਂ ਹਨ, ਘੋੜੇ ਰੱਖੇ ਹੋਏ ਹਨ ਤੇ ਅਜਿਹਾ ਠਾਠ ਬਾਠ ਰੱਖਣ ਵਾਲਾ ਗੁਰੂ ਆਤਮਿਕ ਗਿਆਨੀ ਹੋ ਸਕਦਾ ਹੈ? ਜੋਗੀ ਦੇ ਮਨ ਦੇ ਅੰਦਰ ਇਹ ਸ਼ੰਕਾ ਪੈਦਾ ਹੋਇਆ। ਸੋ ਸਤਿਗੁਰੂ ਜੀ ਨੇ ਜੋਗੀ ਨੂੰ ਸਮਝਾਇਆ। ਜੋਗੀ ਕਹਿਣ ਲੱਗਾ ਕਿ ਅਸੀਂ ਵਡੇਰੀਆਂ ਉਮਰਾਂ ਦੇ ਜੋਗੀ ਲੋਕ, ਅਸੀਂ ਤਾਂ ਇਹ ਪ੍ਰਚਾਰ ਕਰਦੇ ਹਾਂ ਕਿ ਮਰਨ ਤੋਂ ਬਾਅਦ ਸਵਰਗ ਮਿਲਦਾ ਹੈ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਉਸ ਨੂੰ ਸਮਝਾਇਆ ਕਿ ਭਾਈ, ਪਰਮਾਤਮਾ ਦੇ ਚਰਨਾਂ ਦੇ ਨਾਲ ਜੁੜਨਾ ਹੀ ਅਸਲ ਸਵਰਗ ਹੈ। ਇਸ ਕਰਕੇ ਗੁਰੂ ਨਾਨਕ ਦੇਵ ਜੀ ਦਾ ਉਚਾਰਨ ਕੀਤਾ ਹੋਇਆ ਸ਼ਬਦ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਜੋਗੀ ਨੂੰ ਸੁਣਾਇਆ ਤੇ ਸਮਝਾਇਆ। ਜੋਗ ਨ ਖਿੰਥਾ, ਜੋਗ ਨ ਡੰਡੈ, ਜੋਗ ਨ ਭਸਮ ਚੜਾਈਐ, ਜੋਗ ਨ ਮੁੰਦੀ ਮੂੰਡ ਮੁੰਡਾਇਐ, ਜੋਗ ਨ ਸਿੰਗੀ ਵਾਈਐ, ਅੰਜਨ ਮਾਹਿ ਨਿਰੰਜਨ ਰਹੀਐ, ਜੋਗ ਜੁਗਤ ਤਉ ਪਾਈਐ। ਸਤਿਗੁਰ ਭੇਟੈ ਤਾਂ ਸਹਸਾ ਟੂਟੈ, ਧਾਵਤ ਵਰਜ ਰਹਾਈਐ। ਗੁਰੂ ਨੂੰ ਮਿਲਿਆ ਮਨ ਦਾ ਸਹਿਸਾ ਜਿਹੜਾ ਹੈ ਉਹ ਦੂਰ ਹੁੰਦਾ ਹੈ ਤੇ ਭਟਕਦਾ ਹੋਇਆ ਮਨ ਜਿਹੜਾ ਹੈ ਉਹ ਟਿਕਦਾ ਹੈ। ਸੋ ਜੋਗੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ ਤੇ ਢਹਿ ਪਿਆ, ਸਿੱਖੀ ਦੀ ਦਾਤ ਪ੍ਰਾਪਤ ਕਰਕੇ ਗੁਰਸਿੱਖਾਂ ਵਾਲਾ ਜੀਵਨ ਜਿਉਣ ਲੱਗਾ। ਸਤਿਗੁਰੂ ਜੀ ਨੇ ਇਸ ਦੇ ਉੱਤੇ ਬਖਸ਼ਿਸ਼ ਕੀਤੀ ਤੇ ਇਸ ਨੂੰ ਇਸ ਇਲਾਕੇ ਦਾ ਪ੍ਰਚਾਰਕ ਥਾਪ ਦਿੱਤਾ, ਜਿੱਥੇ ਜੋਗੀ ਪਹਿਲੇ ਲੋਕਾਂ ਨੂੰ ਵਹਿਮਾਂ ਭਰਮਾਂ ਦੇ ਵਿੱਚ ਪਾ ਕੇ, ਡਰਾ ਕੇ ਤੇ ਆਪਣੀ ਮਾਨ ਪ੍ਰਤਿਸ਼ਠਾ ਕਰਵਾਉਂਦਾ ਸੀ। ਹੁਣ ਉਹ ਗੁਰੂ ਦਾ ਸਿੱਖ ਬਣ ਕੇ ਲੋਕਾਂ ਨੂੰ ਸਿੱਖੀ ਮਾਰਗ ਦ੍ਰਿੜ ਕਰਵਾਉਣ ਲੱਗਾ ਤੇ ਗੁਰੂ ਦਾ ਪੂਰਨ ਸਿੱਖ ਬਣਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।